ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਔਨ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ ਤੇ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ, ਦੋ ਗੱਭਣ ਆ ਜੀ ਤੇ ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ।
ਠੀਕ ਆ ਜੀ। ਤੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਮਾਲ ਜੀ?
ਮਾਲ ਸਾਰਾ ਵਿਕ ਗਿਆ ਸੀ। ਮਾਲ ਤਾਂ ਬਈ ਹੁਣ ਨਵਾਂ ਹੀ ਆਉਂਦਾ ਜਦੋਂ ਆਉਂਦਾ ਵੀਡੀਓ, ਤੈਨੂੰ ਵੀ ਪਤਾ ਹੀ ਹੈ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਸੂਈ ਤੋਂ ਸ਼ੁਰੂ ਕਰ ਲੈਂਦੇ?
ਨਹੀਂ, ਗੱਬਣ ਤੋਂ ਕਰ ਲੈਂਦੇ, ਸੂਈ ਬਾਅਦ ਚੋਂ ਵਿਖਾ ਦਿੰਦੇ।
ਗੱਭਣ ਤੋਂ ਕਰ ਲੈਂਦੇ ਜੀ। ਕਿਹੜੇ ਤੋਂ ਜੀ?
ਜਿਹੜੀ ਤੋਂ ਮਰਜ਼ੀ ਕਰ ਲਓ।
ਜਰਸੀ ਤੋਂ ਸ਼ੁਰੂ ਕਰ ਲੈਂਦੇ ਆ ਬਾਈ। ਇਹਦੀ ਕੀ ਡਿਟੇਲ ਹੈ ਜੀ?
ਕਰ ਲਓ ਜੀ। ਇਹ ਬਾਈ ਦੂਆ ਸੂਆ ਜਰਸੀ ਵੈੜ ਆ, ਲੋਕਲ ਲਈ ਵੀ ਆ।
ਠੀਕ ਆ ਜੀ।
ਇਹਨੇ 16-17 ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਕਹਿਣ ਵਾਲੀ ਗੱਲ ਨਹੀਂ, ਜਿਹੜੇ ਦਿੱਤਾ ਵਾ ਉਹੀ ਕਵਾਂਗੇ।
ਠੀਕ ਆ ਜੀ। ਠੀਕ ਆ ਜੀ।
ਪੂਰੀ ਐਨ ਚੰਗੀ ਵੈੜ ਆ ਜਰਸੀ।
ਤੇ ਦਿਨ ਕਿੰਨੇ ਪਾਜੂ ਬਾਈ?
ਦਿਨ ਹਜੇ ਵੀਰੇ ਇਹਦੇ ਨੈਟ ਦੇ 7 ਪਏ ਆ।
ਠੀਕ ਹੈ, ਬਾਕੀ ਇੱਕ ਦੋ ਦਿਨ ਬਸ ਉੱਪਰ ਵੀ ਲੈ ਜਾਂਦਾ, ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਦੀ ਚੰਗੀ ਆ, ਥੋੜੀ ਜਿਹੀ ਢੂਈ ਚੱਕਦੀ ਆ ਬਸ ਇਕੱਲੇ।
ਨਹੀਂ, ਢੂਈ ਬਈ ਖੜੀ ਐ ਲੱਗਦੀ ਆ, ਢੂਈ ਚੱਕਦੀ ਨਹੀਂ ਬਾਹਲੀ, ਆਪਾਂ ਤੋਰ ਕੇ ਵਿਖਾ ਦਿੰਦੇ ਆ, ਖੜੀ ਨੀਵੇਂ ਉੱਚੇ ਥਾਂ ਇਹ।
ਠੀਕ ਆ। ਬਾਕੀ ਨੀਵੇਂ ਉੱਚੇ ਥਾਂ ਖੜੀ ਆ, ਲੈ ਚੱਲੀ ਵੀਰ ਇੱਧਰ ਨੂੰ ਜਾਂ ਇੱਧਰ ਨੂੰ ਲੈ ਚੱਲ। ਬਾਕੀ ਦਿਨ ਡੇਟ ਮੁਤਾਬਕ 7 ਪਏ ਆ। ਹਵਾਨਾ ਹੁਣ ਵੀ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਆ, 7 ਦਿਨਾਂ ਤੱਕ ਤਾਂ ਹੋਰ ਵੀ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਗਾਰੰਟੀ ਹੋਊ ਵੀਰੇ।
ਠੀਕ ਆ ਜੀ। ਬਾਕੀ ਝੋਲ ਝੋਲ ਹਵਾਨੇ 'ਚ ਤੁਹਾਨੂੰ ਦਿਖਾ ਦਿੰਨੇ, ਚੰਗੀ ਆ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ, ਚਾਰ ਹੀ ਥਣ ਗੈਪ ਤੇ ਲੱਗਿਆ ਨਿਖੜਵੇਂ, ਰੰਗ ਰੂਪ ਦੀ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਦੂਜਾ ਸੂਆ ਸੂੰਦੀ ਆ। ਮਾਲਕਾਂ ਨੇ ਦੱਸਿਆ ਕਿ 16-17 ਕਿਲੋ ਸਾਡਾ ਪਿਛਲੇ ਸੂਏ ਚੋਇਆ ਵਾ।
ਬਾਈ ਐਡੀ ਗਾਂ ਦਊ ਹੋਰ ਦਊ ਕਿਹੜੀ ਯਾਰ, ਇਹ ਕਿਹੜਾ ਛੋਟੀ ਜਰਸੀ ਆ।
ਲੰਬਾਈ ਚੈੱਕ ਕਰ ਲਓ ਜਰਸੀ ਦੀ, ਪੂਰੀ ਲੰਬਾਈ ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਛੋਟੀ ਨਹੀਂ, ਰੰਗ ਰੂਪ ਦੀ ਚੰਗੀ ਆ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਬਸ ਛੋੜ ਹੋਊ 100 ਰੁਪਈਆ 38,000 ਚੋਂ ਵੀਰੇ, ਵੱਧ ਘੱਟ ਨਹੀਂ ਹੋਣੀ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ। ਬਾਈ ਕਹਿੰਦਾ 38,000 ਚੋਂ 100 ਰੁਪਿਆ ਛੋੜ ਕਰ ਦਾਂਗੇ। ਜਿਹੜਾ ਵੀਰ ਨੂੰ ਜਰਸੀ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਦੁੱਧ ਜਿਹੜਾ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਬਰੀਡ ਵਾਈਜ਼ ਚੰਗੀ ਆ ਜਰਸੀ, ਵੱਧ ਵੀ ਦੇ ਦੂ। ਬਾਕੀ ਗਰਮੀ ਦਾ ਮੌਸਮ ਆ, ਗਰਮੀ ਰਹਿਤ ਹੀ ਗਾਂ ਕਹਿ ਸਕਦੇ ਆਪਾਂ।
ਲੇਵਾ ਬਹੁਤ ਚੰਗਾ ਵੈੜ ਦਾ ਬਈ, ਥੋੜਾ ਨਹੀਂ ਲੇਵਾ ਚੰਗਾ ਗਾਂ ਦਾ।
ਦੇਖ ਸਕਦੇ ਹੋ, ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। 2 ਨੰਬਰ ਇਹ ਕਾਲੀ ਜਰਸੀ ਬਾਈ, ਇਹਦੀ ਕੀ ਡਿਟੇਲ ਆ ਜੀ?
ਹਾਂਜੀ, ਇਹ ਬਈ HF ਦਾ ਕ੍ਰੋਸ ਆ, ਜਾਨੀ HF ਕਹਿ ਲੋ ਜਰਸੀ ਕਹਿ ਲੋ, ਵੀ ਡੱਬ ਆਉਂਦਾ ਵਿੱਚ ਇਹਦੇ।
ਸਹੀ ਗੱਲ ਹੈ, ਕ੍ਰੋਸ ਪੈ ਜਾਂਦੀ ਥੋੜੀ ਜੀ, ਤੇ ਕ੍ਰੋਸ ਦਾ ਫਾਇਦਾ ਇਹ ਹੋ ਜਾਂਦਾ ਬਈ ਸੀਜ਼ਨ ਗਰਮੀ ਦਾ ਆਉਣਾ ਤੇ ਗਰਮੀ ਨਹੀਂ ਕਰਮ ਵਾਲੀ ਬਣਾਉਂਦੀ।
ਹਾਂਜੀ,
ਦਿਨ ਕਿੰਨੇ ਪਾਜੂ ਬਾਈ?
ਦਿਨ ਹਜੇ 7 ਪਏ ਵੀਰੇ ਨੈਟ ਦੇ।
ਇਹਦੇ ਵੀ ਕਿੰਨਾ ਕੁ ਪਾਜੂ ਬਾਈ?
ਦੁੱਧ ਬਈ 18-19 ਕਿਲੋ ਮੌਜ ਨਾਲ ਚਵਾ ਦੂਗੀ, ਤੇ ਲੇਵਾ ਬਹੁਤ ਆ ਵੈੜ ਦਾ।
ਠੀਕ ਆ, ਤੋਰ ਕੇ ਦਿਖਾ ਦੀ। ਫੇਸ ਕੁਆਲਿਟੀ ਵੀ ਸੋਹਣੀ ਹੈ, ਛੋਟਾ ਮੂੰਹ ਤੋਂ ਛੇ ਦੰਦ, ਛੋਟਾ ਜਿਹਾ ਮੂੰਹ ਚੈੱਕ ਕਰ ਲਓ ਜੀ, ਛੋਟਾ ਜਿਹਾ ਕੰਨ ਆ, ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਬਾਕੀ ਵਜਨ ਵਾਲੀ ਆ।
6 ਦੰਦ ਮੂੰਹ ਤੋਂ ਆ।
ਸਕਿਨ ਦੇਖ ਲਓ ਪੂਰੀ ਸ਼ਾਈਨਿੰਗ ਵਾਲੀ ਆ, ਦਿਨ 7 ਪਏ ਆ, ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਫਿਰਦੀ ਆ। ਕੱਲੀ ਕੱਚੀ ਕੱਚੀ ਆ ਜੀ, 7-8 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਝੋਲ ਚੈੱਕ ਕਰ ਲਓ ਹਵਾਨੇ 'ਚ ਖਿੱਚ ਕੇ ਤੁਹਾਨੂੰ ਦਿਖਾ ਦਾਂਗੇ।
ਫੜ ਪੁੱਤੇ।
ਲਓ ਜੀ, ਥਣ ਬਹੁਤ ਚੰਗਾ ਲੱਗਿਆ ਵਾ, ਚਾਰੇ ਗੈਪ ਤੇ ਆ, ਨਿਖੜਵੇਂ ਆ, ਕੋਈ ਜੁੜਦੇ ਭਿੜਦੇ ਨੀਗੇ।
ਵੈੜ ਬਈ ਸੀਲ ਹੀ ਤੋਂ ਪੁੱਜ ਕੇ ਬਾਹਲੀ ਜ਼ਿਆਦਾ ਯਾਰ।
ਸੀਲ ਸਾਊ ਕਰਮ ਵਾਲੀ ਪੂਰੀ, ਚਾਹੇ ਜਵਾਕ ਚੋਈ ਜਾਣ।
ਲੈ
ਥਣਾਂ ਦੀ ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਲੈ ਜਾਣ।
ਥਣਾ ਚਾਰੇ ਥਣਾਂ ਚੋਂ ਸ਼ਹਿਦ ਹੀ ਮਾਰਦੀ ਬਈ।
ਠੀਕ ਆ ਜੀ, ਕਿੰਨਾ ਕੁ ਪਾਜੂ ਬਾਈ ਇਹ?
ਹਾਂ, ਦੁੱਧ ਬਈ 18-19 ਕਿਲੋ ਮੌਜ ਨਾਲ ਚਵਾਜੂ ਨਹੀਂ, ਵੱਛੀ ਚੰਗੀ ਬਾਹਲੀ ਆ।
ਵੱਛੀ ਚੰਗੀ ਆ ਜੀ, ਬਰੀਕੀਆਂ ਵੱਛੀ ਦੀਆਂ ਚੰਗੀਆਂ ਹੈਗੀਆਂ, ਬਾਕੀ ਸੋਹਣੀ ਆ, ਖੜੀ ਵੀ ਅਗਲੇ ਦੇ ਘਰੇ ਸੋਹਣੀ ਲੱਗੂਗੀ। ਮੁੱਲ ਬਾਈ ਇਹਦਾ
ਮੁੱਲ ਇਹ ਵੀ ਹਾਂ ਨਾ ਵੀਰੇ ਹੋਊਗੀ 78।
ਜਮਾ ਜਾਇਜ਼ ਕੀਤਾ ਬਾਈ ਨੇ ਪ੍ਰਾਈਸ। ਬਾਈ ਕਹਿੰਦਾ 38,000 ਦੀ ਆਪਾਂ ਇਹ ਵੀ ਦੇ ਦਾਂਗੇ। ਜਰਸੀ ਚੰਗੀ ਆ, ਕੱਲੀ ਕੱਚੀ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋਊਗੀ,
ਲੇਵਾ ਬੜਾ, ਥਣ ਬੜਾ ਚੰਗਾ ਲੱਗਾ ਗਾਂ ਨੂੰ।
ਜਿੱਦੇ ਬਾਈ ਤਿਆਰ ਹੋ ਗਈ ਉਹਦੇ ਫੁੱਲ ਪੈਸੇ ਛੱਡਣ ਵਾਲੀ ਆ। ਜੇ ਕੋਈ ਵੀਰ ਵਪਾਰੀ ਵੀ ਲੈ ਗਿਆ ਤਾਂ ਉਹਨੂੰ ਵੀ ਚਾਰ ਪੈਸੇ ਛੱਡ ਜੂ।
ਇਹਦਾ ਊਂ ਤਾਂ ਮੁੱਲ ਵੱਧ, ਊਂ ਦਾ ਮੁੱਲ 43,000 ਆ। ਅੱਜ ਮੇਰਾ ਇਰਾਦਾ ਤਿੰਨਾਂ ਦਾ ਇਕੱਠਾ ਹੀ ਕਰ ਦਿੰਦੇ ਆ।
ਠੀਕ ਹੈ, ਇੱਕੋ ਰੇਟ ਹੀ ਕੋਤਾ ਹੀ।
ਹਾਂ ਹਾਂ, ਬਾ ਇਕੱਠਿਆਂ ਵਾਲਾ ਮੁੱਲ ਹੀ ਆ ਤਿੰਨਾਂ ਦਾ, ਬਾਹਰ ਘਾਟ ਵਾਲਾ ਹੈ ਨਹੀਂ।
ਤੇ ਜੇ ਤਿੰਨੇ ਇਕੱਠੀਆਂ ਹੀ ਲੈ ਲਈਆਂ ਕਿਸੇ ਨੇ? ਠੀਕ ਆ, ਇਕੱਠਿਆਂ ਵਾਲਾ। ਠੀਕ ਆ, 38-38,000 ਦਾ ਕੋਤਾ ਹੀ ਆ ਜੀ, ਜਿਹੜੀ ਤੁਹਾਨੂੰ ਜਚੂ ਉਹੀ ਲੈ ਜਿਓ। ਜੇ ਗੱਭਣ ਜੱਚਦੀ, ਹਵਾਨਾ ਦੇ ਝੋਲ ਚੈੱਕ ਕਰ ਲਓ ਜੀ।
ਲੇਵਾ ਵੇਖੋ ਅੱਛੀ ਦਾ ਕੀ ਚੀਜ਼ ਆ ਹਜੇ।
ਜੇ ਤੁਹਾਨੂੰ ਗੱਭਣ ਜੱਚਦੀ ਆ ਗੱਭਣ ਲੈ ਜਾਓ, ਜੇ ਸੂਈ ਵੀ ਜੱਚਦੀ ਆ ਸੂਈ ਵੀ ਲੈ ਜਾਓ। ਆਪਦੀ ਜਿਹੜੀ ਸੂਇਆ ਵਾ ਉਹ ਦੋ ਟਾਈਮ ਚੋ ਕੇ ਲੈ ਜਾਓ, ਜਿਹੜੀ ਗੱਭਣ ਆ ਥਣ ਪਾਸ ਕਰਕੇ ਲੈ ਜਾਓ। ਪਸ਼ੂ ਤਿੰਨੇ ਹੀ ਚੰਗੇ ਆ ਤੇ
ਪੈਰ ਦਾ ਹੋਰ ਵੇਖ ਇੱਧਰ ਡਿਜ਼ਾਈਨ ਲੇਵੇ ਦਾ ਅੰਤ ਤੋਂ ਪੁੱਜ ਕੇ ਚੰਗਾ, ਆਪਾਂ ਰੋਜ਼ ਗਾਂਗਾ ਲੈਨੇ ਆ।
ਹਜੇ ਕੱਚੀ ਆ ਜੀ। ਜਿੱਦੇ ਬਾਈ ਤਿਆਰ ਹੋ ਗਈ ਦਿੱਖ ਤਾਂ ਉੱਦੇ ਦੇਣੀ ਆ ਪੂਰੀ, ਕੱਚੀ ਖੁੱਲੇ ਹੀ ਲੈ ਜੂਗੀ 7 ਦਿਨ।
ਤਿਆਰ ਹੋਈ ਗਾਂ ਦਾ ਭਲਾ 55,000 ਨੂੰ ਵੇਚਦਾ ਤਾਂ ਹੀ ਵਿਕ ਜਾਣੀ ਬਈ।
ਸਹੀ ਗੱਲ ਹੈ, ਜਿੱਦੇ ਤਿਆਰ ਹੋ ਗਈ। ਤੇ ਬਾਈ ਇਹਦਾ ਕੀ ਡਿਟੇਲ ਆ, ਸੂਈ ਕਦੋਂ ਆ ਇਹ?
ਇਹ ਪਹਿਲਾ ਸੂਆ ਵਹਿੜ ਆ, ਰਾਤ ਦੀ ਸੂਈ ਆ, ਜੇਰ ਆਪਣੇ ਘਰੇ ਪਈ ਵੀ ਆ।
ਠੀਕ ਹੈ ਜੀ, ਡਨ।
ਹਾਂ, ਮਗਰ ਵੱਛੀ ਆ।
ਮਗਰ ਵੱਛੀ ਚੰਗੀ ਦੇਤੀ ਕਰਮ ਵਾਲੀ ਨੇ।
ਸੀਲਾਂ ਤੋਂ ਪੁੱਜ ਕੇ ਜਿੰਨੀ ਕਹਿਣਾ ਉਨੀ
ਇੱਧਰ ਨੂੰ ਕਰ ਲਈ ਬਾਈ, ਵੱਛੀ ਦਿਖਾ ਦੇ, ਵੱਛੀ ਬਹੁਤ ਸੋਹਣੀ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਜਰਸੀ 'ਚ ਹੀ ਪੈਂਦੀ ਆ ਹਨਾ ਬਾਈ, ਥੋੜੀ ਜਿਹੀ ਕ੍ਰੋਸ 'ਚ ਪੈਂਦੀ ਆ, ਥੋੜੀ ਜਰਸੀ ਕ੍ਰੋਸ ਪੈ ਜਾਂਦੀ ਆ।
ਕ੍ਰੋਸ ਆ ਗਈ ਬਈ ਯਾਰ। ਹਾਂ ਹਾਂਜੀ,
ਵੱਛੀ ਚੰਗੀ ਆ ਕਰਮ ਵਾਲੀ।
ਇਹ ਵੈੜ ਦਾ ਥੋੜਾ ਜਿਹਾ ਲਾਉਣ ਲੱਗਿਆ ਤੋਂ ਨਾ ਆਪਣਾ ਆਹ ਡਾਲੇ 'ਚ ਪੈਰ ਜਿਹਾ ਪੈ ਗਿਆ, ਥੋੜਾ ਜਿਹਾ ਤੁਰਦੀ ਲੰਗਾਂਦੀ ਆ, ਟੀਕੇ ਤਾਂ ਊਂ ਲਵਾਤੀ ਆ, ਮਾੜਾ ਜਿਹਾ ਲੰਗ ਮਾਰਦੀ, ਤੋੜ ਕੇ ਵਿਖਾ ਦਿੰਦੇ ਆ।
ਅੱਛਾ ਜੀ, ਲੰਗ ਮਾਰਦੀ ਆ, ਤੋੜ ਕੇ ਆਪਾਂ ਦਿਖਾ ਦਿੰਨੇ ਆ, ਕਿਉਂਕਿ ਕਈ ਵਾਰ ਨਾ ਬਾਈ ਕੋਈ ਦੂਰੋਂ ਚੱਲ ਕੇ ਆਉਂਦਾ ਗਾ, ਫਿਰ ਆਪਾਂ ਪਹਿਲਾਂ ਚੀਜ਼ ਦੱਸ ਕੇ ਦਿੱਤੀ ਉਹ ਵੱਖਰੀ ਗੱਲ ਆ, ਜਦੋਂ ਆਏ ਨੂੰ ਇੱਥੇ ਪਤਾ ਲੱਗਦਾ ਉਹ ਗੱਲ ਫਿਰ ਗਲਤ ਹੋ ਜਾਂਦੀ, ਕਿਉਂਕਿ ਅਗਲਾ ਆਪਦਾ ਟਾਈਮ ਛੱਡ ਕੇ ਆਉਂਦਾ ਜੀ।
ਨਹੀਂ, ਸਾਡੀ ਤਾਂ ਆਦਤ ਹੈ ਨਹੀਂ ਵੀ ਆਪਣਾ ਸਾਰਾ ਨੰਗੀ ਚਿੱਟੀ ਦੱਸ ਕੇ ਦਿੰਦੇ ਪਹੂ ਯਾਰ।
ਨਹੀਂ ਸਹੀ ਬਾਈ, ਦੇਣੀ ਵੀ ਦੱਸ ਕੇ ਚਾਹੀਦੀ ਆ ਅਗਲੇ ਨੂੰ ਜੱਚੂ। ਜੇ ਹੁਣ ਮੰਨ ਲਓ ਇਹ ਲੰਗ ਮਾਰਦੀ ਆ ਕਿਸੇ ਕਾਰਨ, ਉੱਤਰਦੀ ਦਾ 19-21 ਹੋ ਗਈ ਕਿਤੇ ਪੈਰ ਪੂਰਾ।
ਨਹੀਂ ਬਾਕੀ ਵੀ ਆਪਾਂ ਖੜੀ ਦੀ ਵੀਡੀਓ ਪਾ ਦਈਏ, ਲੇਵਾ ਬਹੁਤ ਅਗਲਾ ਭੱਜ ਕੇ ਆਊ, ਐਵੇਂ ਇੱਥੇ ਆ ਕੇ ਅਗਲਾ ਗਾਲਾਂ,
ਸਹੀ ਗੱਲ ਆ ਜੀ। ਹਾਂ, ਇੱਥੇ ਆ ਕੇ ਅਗਲਾ ਕੋਈ ਯਾਰ ਬਾਈ ਤੁਸੀਂ ਦੱਸਿਆ ਨੀ ਲੰਗ ਮਾਰਦੀ ਆ, ਤੇ ਉਹ ਫਿਰ ਨਾ ਗੱਲ ਗਲਤ ਹੋ ਜਾਂਦੀ ਆ, ਕਿਉਂਕਿ ਸਹੀ ਗੱਲ ਆ, ਕਿਉਂਕਿ ਬਾਈ ਕੋਈ ਵੀ ਬੰਦਾ ਜਦੋਂ ਖਾਲੀ ਮੁੜਦਾ ਨਾ, ਖਾਲੀ ਹੱਥ ਮੁੜਦਾ, ਉਹਨੂੰ ਵੀ ਬੁਰਾ ਲੱਗਦਾ, ਗਾਹਕ ਵੀ ਨਾਰਾਜ਼ ਹੋ ਜਾਂਦਾ।
ਐਵੇਂ ਆਪਾਂ ਉਹ ਕੰਮ ਕਰਕੇ ਖੁਸ਼ ਹੀ ਨਹੀਂ ਬਈ ਯਾਰ।
ਇਹਦੇ 'ਚ ਵੱਛੀ ਬਹੁਤ ਚੰਗੀ ਆ, ਹਵਾਨਾ ਵੀ ਕਰਮ ਵਾਲੀ ਦਾ ਚੰਗਾ, ਲੰਗ ਮਾਰਦੀ ਆ, ਚੈੱਕ ਕਰ ਲਓ।
ਵੱਛੀ ਚੰਗੀ ਬਹੁਤ ਆ, ਪਹਿਲਾ ਸੂਆ ਵੱਛੀ ਆ, ਮਾੜਾ ਜਿਹਾ ਪੈਰ ਦਬਾਉਂਦੀ ਆ, ਬਾਹਲਾ ਨਹੀਂ।
ਬਾਈ ਕਹਿੰਦਾ ਉੱਤਰਦੇ ਤੋਂ 19-21 ਹੋ ਗਈ। ਤੇ ਊਂ ਇੱਕ ਖੁਰ ਵੀ ਬਾਈ ਮਾੜਾ ਜਿਹਾ ਵੱਡਾ ਹਨਾ,
ਹੋਰ ਹੀ ਬਣਾਉਣ ਵਾਲਾ ਬਾਈ, ਨਹੁੰ ਵੀ ਬਣਾਉਣ ਵਾਲਾ ਏ। ਨੌ
ਹੋਰ ਵੀ ਉਧਰਲਾ ਵੱਡਾ ਹੈਗਾ, ਤੁਹਾਨੂੰ ਦਿਖਾ ਦਿੰਨੇ ਆ ਥੋੜਾ ਜਿਹਾ, ਉਹਦੇ ਕਾਰਨ ਵੀ ਹੋ ਸਕਦੀ ਆ।
ਨਾ, ਨਹੁੰ ਨੂੰ ਬਣਾਉਣ ਵਾਲੇ ਆ ਵੱਛੀ ਦੇ ਯਾਰ।
ਠੀਕ ਹੈ ਜੀ, ਬਾਕੀ ਹਵਾਨੇ ਦਾ ਕਰਮ ਵਾਲੀ ਤਾਂ ਅੰਤ ਕੋਈ ਨਹੀਂ।
ਨੌ ਚਾਰੇ ਹੀ ਬਣਾਉਣ ਵਾਲੇ ਆ, ਵੀਡੀਓ ਚਾਰੇ ਪੈਰ ਵੀ ਵਿਖਾ ਦੇ।
ਲਓ ਜੀ, ਚੈੱਕ ਕਰ ਲਓ, ਨਹੁੰ ਸਾਰੇ ਹੀ ਬਣਦੇ ਆ।
ਉਹ ਨਹੁੰ ਹੀ ਜਦੋਂ ਲਾਉਂਦੇ ਤਾਂ ਨਹੁੰ ਹੀ ਅੜਿਆ।
ਨਹੁੰ ਅੜ ਗਿਆ, ਉਹ ਕੰਨੀ ਜੀ ਪੱਟੀ ਗਈ ਹੋਣੀ ਨਹੁੰ ਦੀ ਮਾੜੀ ਜੀ।
ਹਾਂ, ਉਹ ਮੁੰਡਾ ਗੱਡੀ ਵਾਲਾ ਬੈਠਾ ਏ, ਉਹੀ ਲੈ ਕੇ ਆਇਆ ਏ ਵੈੜ।
ਠੀਕ ਹੈ, ਤੇ ਬਾਈ ਗੱਡੀ ਤੇ ਲੈ ਕੇ ਆਇਆ ਸੀਗਾ ਤੇ ਉਹ ਕਿਤੇ ਨਹੁੰ ਦੀ ਮਾੜੀ ਮੋਟੀ ਸਿਲਤ ਜੀ ਲਹਿ ਗਈ ਹੋਊਗੀ ਤੇ ਇਹਦੇ ਕਾਰਨ ਵਿਚਾਰੀ ਦਾ।
ਹਾਂ ਹਾਂ, ਅੱਜ ਨੌਂ ਵਾਲਾ ਸੱਦਿਆ ਏ, ਨਹੁੰ ਬਣਾ ਵੀ ਦੇਵਾਂਗੇ, ਉਦੋਂ ਨੂੰ ਹਟ ਵੀ ਜਾਊ, ਕੋਈ ਚੱਕਰ ਵਾਲੀ ਗੱਲ ਹੈ ਨੀ।
ਠੀਕ ਠੀਕ ਹੈ ਜੀ, ਠੀਕ ਆ।
ਹਾਂ,
ਬਾਕੀ ਜੇ ਆਊਗਾ ਜਦੋਂ ਬਾਈ ਆਪਾਂ ਜਦੋਂ ਨਹੁੰ ਬਣ ਗਏ ਤੇ ਆਪਦੀ ਤੋਰ ਕੇ ਵੇਖ ਲੂਗਾ।
ਇੰਨਾ ਵੀ ਨੀ ਲੰਗ ਮਾਰਦੀ ਜਿੰਨਾ ਕਹਿੰਦੇ ਆਪਾਂ।
ਥਣ ਬਹੁਤ ਚੰਗਾ ਲੱਗਿਆ ਵਾ, ਗੈਪ ਤੇ ਆ, ਕੋਈ ਜੁੜਦੇ ਭੜਦੇ ਨੀ। ਕਿੰਨਾ ਕੁ ਪਾਜੂ ਬਾਈ ਦੁੱਧ?
ਬਾਈ ਜਿਹੜੇ ਹਿਸਾਬ ਨਾਲ ਲੇਵਾ ਯਾਰ, 3 ਕਿਲੋ ਦਾ ਬੋਲੀ ਕੱਢੀ ਆ ਗਾਂ ਥੱਲੋਂ ਇਹ।
ਠੀਕ ਆ, ਕੱਢੀ ਹੋਈ ਆ 3 ਕਿਲੋ ਬੋਲੀ, ਕੋ ਬੱਚਾ ਵਿਚਾਰਾ ਚੰਗ ਗਿਆ ਹੋਊਗਾ।
ਹਾਂ ਹਾਂ, ਕੋ ਬੱਚਾ ਚੁੰਗਿਆ ਵਾ।
ਪਾਜੂ ਬਾਈ 15 16 ਖੁੱਲ੍ਹਾ ਹੀ।
ਆਰਾਮ ਜਿਹੇ ਨਾਲ ਚਵਾਊ ਯਾਰ। 38 ਦੀ ਇਹ ਦੇ ਦਾਂਗੇ, ਤਿੰਨੇ 38 38 38 ਦੀਆਂ ਹੀ ਆ।
ਇਹ ਵੀ 38 ਦੀ। ਲਓ ਜੀ, ਆਫਰ ਹੀ ਆ 38 38 38 ਹਜ਼ਾਰ, ਜਿਹੜੀ ਤੁਹਾਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।
ਆਹ ਵੈੜ ਤਾਂ ਬਾਈ ਪੂਰੀ ਫੁੱਲ ਚੰਗੀ ਆ ਯਾਰ, ਆਹ ਵੈੜ ਤਾਂ ਕੋਈ ਗਾਉਣੀ ਗਾਊ ਜੇ ਕੋਈ ਲੈ ਗਿਆ ਤਾਂ।
ਸਹੀ ਗੱਲ, ਇਹ ਆਫਰ ਕਰਕੇ ਬਈ ਭਾਅ ਚ ਮਿਲ ਜਾਣੀ ਆ।
ਹਾਂ।
ਚਲੋ ਆਫਰ ਅੱਜ ਇਕੱਠੀ ਮਿਲ ਜਾਣੀ ਆ, ਤਿਆਰ ਕਰਕੇ ਵੇਚਣੀ ਹੋਵੇ ਇਹ ਵੀ ਵੈੜ ਚੰਗੀ, ਵੈੜਾਂ ਸਾਰੀਆਂ ਹੀ ਚੰਗੀਆਂ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।